ਮਿੱਤਰ ਪਿਆਰਿਓ, ਇਸ ਵਕਤ ਆਪਣੇ ਨਾਲ ਨੇ ਸੁੱਚਾ ਸੂਰਮਾ ਜਿਹੜੀ ਫਿਲਮ ਆ ਰਹੀ ਹੈ ਬੱਬੂ ਮਾਨ ਹੋਰਾਂ ਦੀ, ਉਹਨਾਂ ਦੇ ਲੇਖਕ, ਡਾਇਲੋਗ ਲੇਖਕ ਐਂਡ ਕਲਾਕਾਰ ਗੁਰਪ੍ਰੀਤ ਰਟੌਲ ਜੀ। ਰਟੌਲ ਸਾਹਿਬ, welcome.
Thank you so much ਜੀ।
ਤੁਸੀਂ ਇਸ ਫਿਲਮ ਤੁਹਾਡੀ ਗੋਦ ਚੋਂ ਨਿਕਲੀ ਹੈ ਤੇ ਵੈਸੇ ਤਾਂ ਮੈਂ ਮੈਨੂੰ ਪਤਾ ਹੈ ਕਿ ਫਿਲਮ ਸਿਨੇਮਿਆਂ ਚ ਆਉਣ ਤੋਂ ਪਹਿਲਾਂ ਉਹਦਾ ਭੇਦ ਨਹੀਂ ਖੋਲ੍ਹਿਆ ਜਾਣਾ ਚਾਹੀਦਾ, ਪਰ ਫਿਰ ਵੀ ਬਹੁਤ ਵੱਡੀ ਇੱਕ ਕਿਉਰਿਓਸਿਟੀ ਹੈ ਦਰਸ਼ਕਾਂ ਦੇ ਮਨਾਂ ਦੇ ਵਿੱਚ ਕਿ ਸੁੱਚਾ ਸੂਰਮਾ ਫਿਲਮ ਇੱਕ ਪਹਿਲਾਂ ਵੀ ਆਈ ਹੋਈ ਆ ਤੇ ਇਸ ਫਿਲਮ 'ਚ ਕੀ ਉਹਦੇ ਨਾਲੋਂ ਕੁਝ ਵੱਖਰਾ, ਕੁਝ ਲਹਿਦਾ ਚੀਜ਼ਾਂ ਨੇ?
ਦੋ ਤਿੰਨ ਫਿਲਮਾਂ ਪਹਿਲਾਂ ਆਈਆਂ ਨੇ ਜੀ, ਤੇ ਇਹਦੇ 'ਚ ਵੱਖਰਾ ਕੀ ਹੈਗਾ ਇਹ ਤੁਹਾਨੂੰ ਵੀਹ ਤਰੀਕ ਨੂੰ ਪਤਾ ਲੱਗ ਜਾਏਗਾ, ਪਰ ਇੰਨੀ ਗਰੰਟੀ ਕਿ ਬਹੁਤ ਕੁਝ ਵੱਖਰਾ ਔਰ ਸੱਚਾਈ ਦੇ ਬਹੁਤ ਹੱਦ ਤੱਕ ਨੇੜੇ ਚੀਜ਼ਾਂ ਨੇ। ਥੀਏਟਰੀਕਲ ਲਿਬਰਟੀ ਲਈ ਜਾਂਦੀ ਹੈ ਜਦੋਂ ਸਿਨੇਮਾ ਵਾਸਤੇ ਬਣਾਉਂਦੇ ਹੈਗੇ, ਤਾਂ ਇਸ ਫਿਲਮ ਦੀ ਜਿਹੜੀ ਜਦੋਂ ਸਟੋਰੀ ਔਰ ਸਕਰੀਨ ਪਲੇ ਜਦੋਂ ਅਮਿਤੋਜ ਮਾਨ ਸਾਹਿਬ ਉਹਨਾਂ ਨੇ ਬਣਾਇਆ, ਉਹਨਾਂ ਨੇ ਫਿਲਮ ਡਾਇਰੈਕਟ ਕੀਤੀ ਆ, ਸਾਗਾ ਨੇ ਪ੍ਰੋਡਿਊਸ ਕੀਤੀ ਆ। ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਬਹੁਤ ਯੂਨੀਕ ਕਹਾਣੀ ਜੀ, ਇੱਕ ਤਾਂ ਸਭ ਨੂੰ ਪਤਾ ਸਿੰਪਲ ਕਹਾਣੀ ਦਾ ਤਾਂ, ਪਰ ਉਹਦੇ ਨਾਲ ਨਾਲ ਇੱਕ ਐਸੀ ਕਹਾਣੀ ਚੱਲ ਰਹੀ ਆ ਜੋ ਤੁਹਾਨੂੰ ਵੀਹ ਤਰੀਕ ਨੂੰ ਜਾ ਕੇ ਦੇਖਣ ਨੂੰ ਮਿਲੂਗੀ ਕਿ ਆਹ ਵੀ ਸੁੱਚਾ ਸਿੰਘ ਸੂਰਮਾ ਦੇ ਨਾਲ ਇਤਿਹਾਸ ਜੁੜਿਆ ਹੋਇਆ ਹੈ।
ਮਤਲਬ ਬਹੁਤ ਸਾਰੇ ਦਰਸ਼ਕਾਂ ਦੇ ਦਿਮਾਗ 'ਚ ਐਂ ਵੀ ਚੱਲ ਰਿਹਾ ਵੀ ਯਾਰ ਸੁੱਚਾ ਸੂਰਮਾ ਫਿਲਮ ਤਾਂ ਅੱਗੇ ਦੇਖੀ ਐ, ਸਟੋਰੀ ਵੀ ਸੁਣੀ ਹੋਈ ਆ, ਫਿਰ ਯਾਰ ਉਹੀ ਤਾਂ ਚੀਜ਼ਾਂ ਹੋਣਗੀਆਂ। ਇਹੀ ਮੈਂ ਜਾਣਨਾ ਚਾਹਣਾ ਕਿ ਤੁਸੀਂ ਉਸ ਫਿਲਮ ਦੇ ਡਾਇਲੋਗ ਲਿਖੇ ਨੇ, ਕੁਝ ਵੱਖਰਾਪਣ ਵੀ ਹੈ ਜਿੱਥੋਂ ਤੱਕ ਲੋਕ ਜਾਣਦੇ ਨੇ ਉਦੋਂ ਗਾਂਹ?
ਹਾਂ, ਜਿੱਥੇ ਤੱਕ ਲੋਕ ਜਾਣਦੇ ਨੇ ਉਸ ਤੋਂ ਕਾਫੀ ਗਾਹਾਂ ਤੱਕ ਹੈ, ਥੋੜਾ ਨਹੀਂ। ਜਿੱਦਾਂ ਭਗਤ ਸਿੰਘ ਦੇ ਉੱਪਰ ਸੱਤ ਅੱਠ ਫਿਲਮਾਂ ਬਣੀਆਂ ਨੇ, ਪਰ ਅੱਜ ਵੀ ਜਦੋਂ ਤੁਸੀਂ ਰਾਜਕੁਮਾਰ ਸੰਤੋਸ਼ੀ ਦੀ ਫਿਲਮ ਦੇਖਦੇ ਹੋਗੇ ਜਿਹਦੇ ਵਿੱਚ ਅਜੇ ਦੇਵਗਨ ਨੇ ਰੋਲ ਕੀਤਾ ਸੀ,
ਜੀ ਜੀ ਜੀ, ਉਹ ਲੈਜੈਂਡ ਆਫ ਸ਼ਹੀਦ ਭਗਤ ਸਿੰਘ।
ਹਾਂਜੀ, ਉਹ ਸਭ ਤੋਂ ਜ਼ਿਆਦਾ ਆਥੈਂਟਿਕ ਰਿਸਰਚ ਕਰਕੇ ਔਰ ਸਭ ਤੋਂ ਵੱਧ ਸੱਚਾਈ ਦੇ ਨੇੜੇ ਸੀ।
ਜੀ
ਇਸੇ ਕਰਕੇ ਉਹ ਫਿਲਮ ਸਭ ਤੋਂ ਜ਼ਿਆਦਾ ਲੋਕਾਂ ਨੇ ਦੇਖੀ ਸੀ, ਪਸੰਦ ਕੀਤੀ ਸੀ। ਇਸ ਤੋਂ ਪਹਿਲਾਂ ਲੋਕਾਂ ਨੇ ਸੁੱਚਾ ਸੂਰਮਾ ਬਾਰੇ ਕੀ ਬਣਾਇਆ ਮੈਂ ਉਹਦੇ ਨਹੀਂ ਟਿੱਪਣੀ ਕਰਾਂਗਾ। ਮੈਂ ਇਹੀ ਕਹਾਂਗਾ ਕਿ ਜਦੋਂ ਇਹ ਫਿਲਮ ਤੁਸੀਂ ਦੇਖੋਗੇ ਵੀਹ ਤਰੀਕ ਨੂੰ ਤਾਂ ਤੁਹਾਨੂੰ ਨਾ ਇੱਕ ਮਾਣ ਮਹਿਸੂਸ ਹੋਵੇਗਾ ਆਪਣੇ ਵਿਰਸੇ ਤੇ, ਆਪਣੇ ਕਲਚਰ ਦੇ ਉੱਪਰ, ਆਪਣੇ ਲੋਕਾਂ ਦੇ, ਕਿ ਐਦਾਂ ਦੇ ਦਾਨੇ ਬੰਦੇ ਜਿਨ੍ਹਾਂ ਦੇ ਸਿਰ ਤੇ ਪੰਜਾਬ ਵਸਦਾ। ਜਦੋਂ ਅਸੀਂ ਕਹਿੰਦੇ ਕਿ ਅਸੀਂ ਪੰਜਾਬੀ ਆਂਗੇ, ਅਸੀਂ ਅਣਖ ਗੈਰਤ ਨਾਲ ਜਿਉਂਦੇ ਹਾਂ, ਉਹ ਅਣਖ ਗੈਰਤ ਪੈਦਾ ਕਰਨ ਵਾਲਿਆਂ ਚੋਂ ਇਹ ਨੇਗੇ ਸੁੱਚਾ ਸਿੰਘ ਸੂਰਮੇ ਵਰਗੇ ਲੋਕ, ਜਿਨ੍ਹਾਂ ਦੇ ਗਾਥਾ ਤੇ ਅੱਜ ਅਸੀਂ ਫਿਲਮ ਬਣਾ ਰਹੇ ਹਾਂ ਸੋ ਇਹ ਤੁਹਾਨੂੰ ਵੀਹ ਤਰੀਕ ਨੂੰ ਜਦੋਂ ਦੇਖੋਗੇ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਤੁਸੀਂ one of the classic film Punjabi cinema ਦੀ ਦੇਖੋਗੇ, ਜੋ ਪੰਜਾਬੀ ਸਿਨੇਮਾ ਨੂੰ ਮੋੜ ਪਾਵੇਗੀ ਤੇ ਲੋਕ ਟਰਾਲੀਆਂ ਭਰ ਭਰ ਕੇ ਦੇਖਣ ਜਾਣਗੇ ਤੇ ਇਹਦੀ ਗੱਲ ਬਹੁਤ ਦੂਰ ਤੱਕ ਜਾਂਦੀ ਹੋਵੇਗੀ ਤੇ ਬਹੁਤ ਦੂਰ ਤੱਕ ਲੋਕ ਇਹਦੀ ਫਿਲਮ ਦੀ ਗੱਲ ਕਰਨਗੇ।
ਜੀ। ਹੁਣ ਤੱਕ ਸੁੱਚਾ ਸੂਰਮਾ ਦੇ ਕਿੱਸੇ 'ਚ ਜਾਂ ਕਹਾਣੀ 'ਚ ਇੱਕ ਚੀਜ਼ ਹੀ ਉਭਾਰੀ ਗਈ ਹੈ ਵੀ ਸੁੱਚਾ ਸੂਰਮਾ ਇੱਕ ਬੰਦਾ ਸੀ, ਉਹ ਬਹੁਤ ਮਤਲਬ ਘੈਂਟ ਬੰਦਾ ਸੀ ਤੇ ਉਹ ਉਹਦੇ ਉਹਦੀ ਭਰਜਾਈ ਨੇ ਇਦਾਂ ਦਗਾ ਕਰਤਾ ਉਹਦੇ ਯਾਰ ਨਾਲ ਮਿਲ ਕੇ, ਤਾਂ ਉਹਨੇ ਫਿਰ ਉਹਨਾਂ ਨੂੰ ਮਾਰਤਾ। ਤਾਂ ਜਦੋਂ ਇੰਨੀ ਕੁ ਕਹਾਣੀ ਸੁਣਦੇ ਆ ਤੇ ਬੜੀ ਸਿੰਪਲ ਜੀ ਚੀਜ਼ ਲੱਗਦੀ ਵੀ ਯਾਰ ਇੱਕ ਪਰਸਨਲ ਜੀ ਲੜਾਈ ਸੀ ਤੇ ਉਹਨੇ ਉਹਨਾਂ ਨੂੰ ਮਾਰਤਾ, ਤੇ ਐਡੀ ਫਿਰ ਸੂਰਮੇ ਵਾਲੀ ਕਿਹੜੀ ਗੱਲ ਹੋ ਗਈ?
ਤੁਹਾਨੂੰ ਇਹ ਜਿੰਨਾ ਕਿ ਨਾ ਲੋਕ ਗਾਥਾਵਾਂ 'ਚ, ਲੋਕਾਂ ਦੇ ਪ੍ਰਚਲਿਤ ਗੱਲਾਂ ਬਾਤਾਂ 'ਚ ਤੁਹਾਡੇ ਕੋਲੇ ਕੋਈ ਕਹਾਣੀ ਆਉਂਦੀ ਆ, ਅਸੀਂ ਓਨੀ ਕੁ ਸੋਚਦੇ ਹਾਂ। ਇਹ ਕਹਾਣੀ ਐਨੀ ਨਹੀਂ ਹੈ। ਇਸ ਤੋਂ ਪਹਿਲਾਂ ਵੀ ਬਹੁਤ ਕੁਝ ਸੀ ਤੇ ਇਸ ਤੋਂ ਬਾਅਦ ਵੀ ਬਹੁਤ ਕੁਝ ਆ। ਉਹ ਤੁਹਾਨੂੰ ਫਿਲਮ ਦੇਖਣ ਤੋਂ ਬਾਅਦ ਪਤਾ ਲੱਗੇਗਾ ਕਿ ਸੁੱਚਾ ਸਿੰਘ ਤੋਂ ਸੁੱਚਾ ਸੂਰਮਾ ਕਿਉਂ ਬਣਿਆ। ਜੇ ਅਸੀਂ ਅੱਜ ਸੁੱਚਾ ਸਿੰਘ ਦੇ ਨਾਲ ਸੁੱਚਾ ਸੂਰਮਾ ਨਾਮ ਜੋੜਿਆ ਜਾਂਦਾ, ਜਿਉਣੇ ਮੌੜ ਦੇ ਨਾਲ ਜਿਉਣਾ ਸੂਰਮਾ ਨਹੀਂ ਕਿਹਾ ਜਾਂਦਾ, ਜੱਗਾ ਜੱਟ ਕਿਹਾ ਜਾਂਦਾ, ਜੱਗਾ ਸੂਰਮਾ ਨਹੀਂ ਕਿਹਾ ਜਾਂਦਾ, ਸੂਰਮਾ ਸੁੱਚਾ ਸੂਰਮਾ ਨਹੀਂ ਕਿਉਂ ਕਿਹਾ ਜਾਂਦਾ? ਜਦ ਕਿ ਆਮ ਲੋਕ ਕਹਿੰਦੇ ਨੇ ਵੀ ਉਹਨਾਂ ਨੇ ਵੀ ਡਾਕੇ ਮਾਰੇ, ਸਭ ਕੁਝ ਕੀਤਾ, ਸੂਰਮਾ ਸੁੱਚਾ ਡਾਕੂ ਕਿਉਂ ਤੋਂ ਨਹੀਂ ਬਣਾਇਆ ਗਿਆ? ਸੂਰਮਗਤੀ ਹੈ ਇਸ ਫਿਲਮ ਦਾ ਸਭ ਤੋਂ ਵੱਡਾ ਪੱਖ। ਉਹਨਾਂ ਦਾ ਇੱਕ ਆਮ ਜ਼ਿੰਦਗੀ ਸੀ, ਆਪਣੇ ਵਰਗੇ ਲੋਕ ਸੀ, ਉਹ ਵੀ ਜ਼ਿੰਦਗੀ ਜੀ ਰਹੇ ਸੀ, ਫੌਜ 'ਚ ਭਰਤੀ ਹੋਏ, ਪਰ ਹਾਲਾਤ ਇਸ ਤਰ੍ਹਾਂ ਬਣੇ ਕਿ ਉਹ ਇਸ ਰਾਸਤੇ ਚੱਲੇ। ਉਹ ਕਹਾਣੀ ਦੇ ਵਿੱਚ ਤੁਹਾਨੂੰ ਦੇਖ ਕੇ ਪਤਾ ਚੱਲੇਗਾ ਨਵਾਂਪਨ ਕੀ ਹੈ।
ਸੂਰਮੇ ਵਾਲਾ, ਇਸ ਸੁੱਚੇ ਸੂਰਮੇ ਦੇ ਵਿੱਚ ਸੂਰਮੇ ਵਾਲਾ ਕੀ ਹੈ? ਉਹਨੂੰ ਸੂਰਮਾ ਕਿਉਂ ਕਿਹਾ ਜਾ ਸਕਦਾ?
ਉਹਦੇ ਲਈ ਤੁਹਾਨੂੰ ਵੀਹ ਤਰੀਕ ਨੂੰ ਤਾਂ ਵੇਟ ਕਰਨੀ ਪਊਗੀ। ਹੁਣ ਤੁਸੀਂ ਮੇਰੇ ਮੂੰਹੋਂ ਸ਼ਬਦ
ਮਤਲਬ ਤੁਸੀਂ ਸਸਪੈਂਸ ਤੋੜਨਾ ਨਹੀਂ, ਇਹ ਦਰਵਾਜ਼ਾ ਜੇ ਟੁੱਟਣਾ ਨਹੀਂ, ਇਹ ਵੀਹ ਨੂੰ ਟੁੱਟੂਗਾ।
ਨਹੀਂ, ਦੇਖੋ ਇਹ ਵੀਹ ਤਰੀਕ ਨੂੰ ਟੁੱਟ ਜਾਏਗਾ। ਬਸ ਜਮਾਂ ਕਹਿੰਦੇ ਨੇ ਕਿ ਬਰੂਹਾਂ ਤੇ ਖੜੇ ਆਪਾਂ, ਚੰਗੀ ਤਰ੍ਹਾਂ ਟੁੱਟੂ। ਔਰ ਤੁਸੀਂ ਇੱਕ ਵਾਰੀ ਨਹੀਂ ਫਿਲਮ ਦੇਖੋਗੇ, ਤੁਸੀਂ ਦੋ ਵਾਰੀ ਫਿਲਮ ਦੇਖੋਗੇ, ਤਿੰਨ ਵਾਰੀ ਦੇਖੋਗੇ, ਇਹ ਵੀ ਮੈਂ ਦਾਅਵਾ ਕਰ ਸਕਦਾ।
ਅੱਛਾ, ਤੁਸੀਂ ਫਿਲਮ ਦੇ ਡਾਇਲੋਗ ਲਿਖੇ ਨੇ।
ਜੀ ਜੀ
ਡਾਇਲੋਗ ਫਿਲਮ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ। ਮਤਲਬ ਫਿਲਮ ਦੀ ਕਹਾਣੀ, ਫਿਲਮ ਦੀ ਕਹਾਣੀ 'ਚ ਜਾਨ ਡਾਇਲੋਗਾਂ ਨਾਲ ਆਉਂਦੀ ਹੈ।
ਜੀ
ਤਾਂ ਤੁਸੀਂ ਤਾਂ ਚਲੋ ਅਸੀਂ ਤੁਹਾਡੇ ਤੋਂ ਉਮੀਦ ਕਰਾਂਗੇ ਕਿ ਤੁਹਾਡੇ ਡਾਇਲੋਗ ਜਿਹੜੇ ਨੇ ਉਹ ਲੋਕਾਂ ਦੇ ਦਿਮਾਗਾਂ ਤੇ ਛਾ ਜਾਣ, ਪਰ ਜੇ ਤੁਹਾਡੇ ਤੋਂ ਪੁੱਛਿਆ ਜਾਵੇ ਵੀ ਜਦੋਂ ਪਹਿਲਾਂ ਫਿਲਮਾਂ ਬਣਦੀਆਂ ਸੀ ਤਾਂ ਯੋਗਰਾਜ ਭਾਜੀ, ਗੁੱਗੂ ਗਿੱਲ ਭਾਜੀ ਹੋਰੀ, ਉਹ ਉਹ ਮਤਲਬ ਇੱਕ ਇੱਕ ਡਾਇਲੋਗ ਉਹਨਾਂ ਦੇ ਹੁੰਦੇ ਸੀ, ਪਰ ਉਸ ਤੋਂ ਬਾਅਦ ਪਿਛਲੇ ਟਾਈਮ ਤੋਂ ਇੱਕ ਫਿਲ ਪੰਜਾਬੀ ਫਿਲਮਾਂ 'ਚ ਇੱਕ ਨਵਾਂ ਟ੍ਰੈਂਡ ਆਇਆ ਜਿਹੜਾ ਜਾਲੀ ਨਹੀਂ ਲੱਗਦਾ, ਜਿਹੜਾ ਰਿਐਲਿਟੀ ਦੇ ਨੇੜੇ ਲੱਗਦਾ, ਜਿਹੜੇ ਡਾਇਲੋਗਾਂ 'ਚੋਂ ਐਦਾਂ ਐਦਾਂ ਲੱਗਦਾ ਕਿ ਯਾਰ ਇਹ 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 ਹਵਾ 'ਚ ਨਹੀਂ ਹੈਗੇ, ਇਹ ਤਾਂ ਰੀਅਲ ਹੈ। ਤਾਂ ਤੁਸੀਂ ਜਦੋਂ ਡਾਇਲੋਗ ਲਿਖੇ ਨੇ ਤਾਂ ਕੀ ਤੁਸੀਂ ਉਹਨਾਂ ਨੂੰ ਫਿਲਮੀ ਟੱਚ 'ਚ ਲਿਖਿਆ ਜਾਂ ਜਿਵੇਂ ਸਾਡੇ ਸਮਾਜ ਦੀ ਆਮ ਜ਼ਿੰਦਗੀ ਰਵਾਨਗੀ ਹੈ ਉੱਦਾਂ?
ਤੁਸੀਂ ਟ੍ਰੇਲਰ ਦੇਖਿਆ? ਟ੍ਰੇਲਰ 'ਚ ਕਿੱਦਾਂ ਲੱਗੇ ਡਾਇਲੌਗ ਤੁਹਾਨੂੰ?
ਉਹ ਤਾਂ ਯਾਰ ਬਿਲਕੁਲ ਜਿੱਦਾਂ ਦੇ ਹੋਣੇ ਚਾਹੀਦੇ ਆ।
ਹਾਂ, ਜੇ ਉਹ ਟ੍ਰੇਲਰ ਦੇ ਵਿੱਚ ਆ, ਸਾਰੀ ਫਿਲਮ ਦੇ ਵਿੱਚ ਵੀ ਉਦਾਂ ਦੀ ਆ ਜਿੱਦਾਂ ਦੇ ਹੋਣੇ ਚਾਹੀਦੇ ਆ। ਆਹੀ ਗੱਲ ਆ। ਉਹ ਗੱਲਬਾਤ ਕਰਦੇ ਵਕਤ ਇੱਦਾਂ ਲੱਗਣਗੇ ਵੀ ਸਾਡੀ ਭੈਣ ਭਰਾ ਸਾਡੀ ਲੋਕ ਨੇ। ਉਹ ਕੋਈ ਨਹੀਂ, ਕਿੱਥੇ ਆ ਓਏ, ਆ ਗਿਆ ਓਏ, ਉਹ ਮੈਂ ਗੰਡਾਸੇ ਤੇ ਰੋਟੀ ਧਰ ਕੇ ਖਾਣਾ, ਉਹ ਸਟਾਈਲ ਕੁਛ ਨਹੀਂਗਾ। ਆਮ ਗੱਲਬਾਤ ਦੇ ਵਿੱਚੋਂ ਤੁਹਾਨੂੰ ਉਹ ਸ਼ਬਦ, ਕਿਉਂਕਿ ਮੇਰਾ ਏਰੀਆ ਵੀ ਇਹੀ ਹੈ, ਤੇ ਜੇ ਤੁਸੀਂ ਇਸ ਏਰੀਏ ਦੇ ਹੋ, ਤੁਹਾਨੂੰ ਆਪਣੇ ਏਰੀਏ ਦੇ ਬਹੁਤ ਸਾਰੇ ਸ਼ਬਦ ਨੇ ਜਿਹੜੇ ਤੁਸੀਂ ਵੀ ਕਦੇ ਨਹੀਂ ਸੁਣੇ ਹੋਣਗੇ, ਤੁਹਾਡੇ ਬਜ਼ੁਰਗਾਂ ਤੋਂ ਸੁਣੇ ਹੋਣਗੇ। ਉਹ ਸ਼ਬਦ ਤੁਸੀਂ ਸੁਣਨ ਨੂੰ ਇਸ ਫਿਲਮ ਵਿੱਚ ਤੁਹਾਨੂੰ ਮਿਲਣਗੇ। ਬਿਲਕੁਲ ਅਸੀਂ ਸਾਡੇ ਜਿਹੜੇ ਕਰੈਕਟਰ ਨੇਗੇ ਉਹ ਬਿਲਕੁਲ ਹੀ ਹੱਡ ਮਾਸ ਦੇ ਨੇ, ਉਸੇ ਤਰ੍ਹਾਂ ਨੇ ਜਿੱਦਾਂ ਗੱਲਬਾਤ ਆਪਾਂ ਬੈਠੇ ਕਰ ਰਹੇ ਹਾਂ।
ਤੇ ਤੁਹਾਨੂੰ ਫਿਲਮ ਦੇਖ ਕੇ ਮੈਨੂੰ ਲੱਗਦਾ ਇਕੱਲੇ ਇਕੱਲੇ ਡਾਇਲੌਗਸ ਵੀ ਯਾਦ ਰਹਿਣਗੇ।
ਇੱਕ ਬੌਧਿਕ ਜਿਹਾ ਪ੍ਰਸ਼ਨ ਤੁਹਾਡੇ ਤੋਂ ਪੁੱਛਣਾ ਚਾਹੂੰਗਾ, ਕਿਉਂਕਿ ਤੁਸੀਂ ਰਾਈਟਰ ਹੋ, ਤੁਸੀਂ ਲੇਖਕ ਹੋ, ਤਾਂ ਮੈਨੂੰ ਲੱਗਦਾ ਕਿ ਤੁਹਾਡੇ ਤੋਂ ਇਹ ਪ੍ਰਸ਼ਨ ਪੁੱਛਿਆ ਜਾਣਾ ਚਾਹੀਦਾ। ਇੱਕ ਸਾਡੇ ਕਲਚਰ 'ਚ ਫਿਊਡਲਿਜ਼ਮ ਸੀ, ਜਗੀਰਦਾਰੀ ਸੀ, ਤਾਂ ਪਹਿਲਾਂ ਵਾਲੀਆਂ ਫਿਲਮਾਂ ਦੇ ਵਿੱਚ ਉਹ ਟੱਚ ਬਹੁਤ ਆਉਂਦਾ ਰਿਹਾ ਤੇ ਉਹਨੂੰ ਉਭਾਰਿਆ ਜਾਂਦਾ ਰਿਹਾ ਜਗੀਰੂ ਕਲਚਰ ਨੂੰ। ਇਸ ਫਿਲਮ ਦੇ ਵਿੱਚ ਵੀ ਜਗੀਰੂਪਣ ਨੂੰ, ਜਗੀਰੂ ਸੱਭਿਆਚਾਰ ਨੂੰ ਉਭਾਰਿਆ?
ਨਹੀਂ, ਬਿਲਕੁਲ ਵੀ ਨਹੀਂ ਉਧਾਰਿਆ। ਇਹਦੇ ਵਿੱਚ ਤਾਂ ਤੁਹਾਨੂੰ ਉਹ ਚੀਜ਼ਾਂ ਨੂੰ ਤੋੜਦਾ ਹੋਇਆ ਦਿਖਾਇਆ ਜਾਵੇਗਾ। ਇਹ ਮੈਂ ਬਹੁਤ ਦਾਅਵੇ ਨਾਲ ਕਹਿਣਾ, ਤੁਸੀਂ ਅੱਛਾ ਸਵਾਲ ਕੀਤਾ। ਉਸ ਕਲਚਰ ਤੋਂ ਹਟ ਕੇ ਇਹ ਸਾਡੀ ਫਿਲਮ ਦੇ ਵਿੱਚ ਤੁਸੀਂ ਜਦੋਂ ਦੇਖੋਗੇ, ਉਹ ਕਰੈਕਟਰ ਨੇ ਨਾ ਆਪਦੀ ਹੋਣੀ ਭੋਗ ਰਹੇ ਨੇ। ਕੋਈ ਵੀ ਬੰਦਾ ਇਦਾਂ ਨਹੀਂ ਲੱਗ ਰਿਹਾ ਵੀ ਉਹ ਜਾਣ ਬੁੱਝ ਕੇ ਉਹ ਸਾਰਾ ਕੁਝ ਕਰ ਰਿਹਾ। ਉਹਦੇ ਹਾਲਾਤ ਇਦਾਂ ਦੇ ਉਹਦੇ ਆਲੇ ਦੁਆਲੇ ਬਣੇ, ਜਿੱਥੇ ਉਹ ਉਹਨਾਂ ਹਾਲਾਤਾਂ ਦੇ ਵਿੱਚ ਉਲਝਦਾ ਗਿਆ। ਕੋਈ ਜਗੀਰੂ ਨੂੰ ਆਮ ਬੰਦੇ ਨੇ ਕਿ ਗਰੀਬ ਘਰਾਂ ਦੇ ਸੀਗੇ, ਜਿੱਦਾਂ ਦੇ ਅੱਜ ਤੋਂ ਸੌ ਸਵਾ ਸੌ ਸਾਲ ਹੁੰਦੇ ਸੀ ਪਹਿਲਾਂ, ਉਹਨਾਂ ਦੇ ਖੁਸ਼ੀਆਂ ਚਾਅ ਓਨੇ ਕੁ ਹੁੰਦੇ ਸੀ, ਪਰ ਜਗੀਰੂ ਵਾਲੀ ਇਦਾਂ ਦੀ ਕੋਈ ਗੱਲ ਨਹੀਂ ਇਹਦੇ ਵਿੱਚ।
ਮਿੱਤਰੋ, ਤੁਸੀਂ ਸੁਣਿਆ ਗੁਰਪ੍ਰੀਤ ਰਟੌਲ ਜੀ ਨੂੰ, ਸੁੱਚਾ ਸੂਰਮਾ ਫਿਲਮ ਦੇ ਡਾਇਲੋਗ ਇਹਨਾਂ ਨੇ ਲਿਖੇ ਨੇ। ਬਹੁਤ ਮਿਹਰਬਾਨੀ ਰਟੌਲ ਸਾਹਿਬ, ਧੰਨਵਾਦ, ਧੰਨਵਾਦ।